ਅਗਲੀ ਖਬਰ ਵੱਲ ਚੱਲੀਏ ਤੇ ਖਬਰ ਨਹੀਂ, ਆਪਾਂ ਪਿਛਲੇ ਵੀਕਐਂਡ ਦੇ ਦੌਰਾਨ ਲਗਭਗ 4 ਦਿਨ Punjabi Radio USA ਦੀ ਟੀਮ ਯੂਬਾ ਸਿਟੀ ਰਹੀ। ਯੂਬਾ ਸਿਟੀ ਦੇ ਵਿੱਚ ਨਗਰ ਕੀਰਤਨ ਸੀ ਤੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਫੀਸ਼ੀਅਲਸ ਆ ਉਹ ਕਹਿ ਰਹੇ ਆ ਕਿ 2 ਲੱਖ ਦੇ ਕਰੀਬ ਲੋਕ ਜਿਹੜੇ ਆ, CBS news ਜਿਹੜਾ ਰਿਪੋਰਟ ਕਰ ਰਿਹਾ, ਮੁੜ ਕੇ ਵੀ ਕਈ ਵਾਰ ਸਾਨੂੰ ਕਹਿ ਦਿੰਦੇ ਤੁਸੀਂ ਆਪ ਖਬਰ ਲਾਈ ਆ। ਸੋ CBS news report ਕਰ ਰਿਹਾ ਵੀ 200,000 ਲੋਕ ਇਕੱਠੇ ਹੋਏ। 2025 ਦਾ ਜਿਹੜਾ ਨਗਰ ਕੀਰਤਨ ਸੀ, 3 ਦਿਨ ਲਗਾਤਾਰ ਜਿਹੜੀ ਇਵੈਂਟ ਜਿਹੜੀ ਇਹ ਸਿੱਖ ਫੈਸਟੀਵਲ ਚੱਲਦਾ ਰਿਹਾ। ਹਾਲਾਂਕਿ ਪਤਾ ਆਪਾਂ ਨੂੰ 2 ਵੀਕਾਂ ਤੋਂ ਜਿਹੜੇ ਪ੍ਰਬੰਧ ਆ ਉਹ ਚੱਲ ਰਹੇ ਸੀ। ਨਗਰ ਆਪਾਂ ਤੁਸੀਂ ਜਿਹੜੇ ਕੀਰਤਨ ਸ਼ਾਮਾਂ ਦੇ ਦੀਵਾਨ, ਸਵੇਰ ਦੇ ਦੀਵਾਨ, ਕਥਾ ਤੇ ਢਾਡੀ ਵਾਰਾਂ ਸਾਰਾ ਕੁਝ ਸੁਣਦੇ ਰਹੇ ਆ। ਨਗਰ ਕੀਰਤਨ ਲੱਕਲੀ ਮਹਾਰਾਜ ਦੀ ਕਿਰਪਾ ਦੇ ਨਾਲ ਸਾਰਾ ਕੁਝ ਬੜੀ ਸ਼ਾਂਤੀ ਦੇ ਨਾਲ ਸੰਪੂਰਨ ਹੋਇਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਨੂੰ ਜਿਹੜੀਆਂ Punjabi Radio USA ਦੇ ਬੂਥ ਦੇ ਉੱਤੇ ਸਿੱਖ ਸੰਗਤਾਂ ਆ ਉਹ ਆ ਕੇ ਮਿਲੀਆਂ। ਉਹਨਾਂ ਨੇ ਹੌਸਲਾ ਅਫਜ਼ਾਈ ਵੀ ਕੀਤੀ, ਡੋਨੇਸ਼ਨ ਵੀ ਕੀਤੀ, ਬਹੁਤ ਸਾਰਿਆਂ ਨੇ ਬੁੱਕਸ ਵੀ ਭਾਈ ਅਵਤਾਰ ਸਿੰਘ ਉਹਨਾਂ ਦੀਆਂ ਖਰੀਦੀਆਂ, Radio ਸੈਟਸ ਵੀ ਖਰੀਦੇ। ਉਹਨਾਂ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਹੱਲਾਸ਼ੇਰੀ ਵੀ ਦਿੱਤੀ ਵੀ ਇਸੇ ਤਰ੍ਹਾਂ ਡਟੇ ਰਹੋ, ਵੀ ਜਿਹੜੇ ਕਮੈਂਟ ਪਾਉਂਦੇ ਰਹਿੰਦੇ ਆ, ਜਿਹੜੇ ਤੁਹਾਡੇ ਉਲਟ ਬਕਵਾਸ ਕਰਦੇ ਰਹਿੰਦੇ, ਉਹਨਾਂ ਨੂੰ ਇਗਨੋਰ ਕਰੋ। ਬਿਲਕੁਲ ਤੁਸੀਂ ਜਿਹੜਾ ਆ ਸਹੀ ਕੰਮ ਕਰ ਰਹੇ ਹੋ। ਸੋ ਬਿਲਕੁਲ ਉਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਸਾਨੂੰ ਹੱਲਾਸ਼ੇਰੀ ਦਿੱਤੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ, ਤੇ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਆ ਨਗਰ ਕੀਰਤਨ ਆ ਉਹ ਸੰਪੂਰਨ ਜਿਹੜਾ ਹੋਇਆ। ਤੇ ਇੱਕ ਜਿਹੜੀ ਚੀਜ਼ ਹਰਜੋਤ ਸਿੰਘ ਜੀ ਸਾਰੇ ਪਾਸੇ ਜਿਹੜੀ ਹੋ ਰਹੀ, ਬਹੁਤ ਸਾਰੇ ਜਿਹੜਾ ਇੰਗਲਿਸ਼ ਮੀਡੀਆ ਜਿੱਦਾਂ CBS ਨੇ ਵੀ ਕਵਰ ਕੀਤਾ, KCRA ਨੇ ਕਵਰ ਕੀਤਾ, ABC ਨੇ ਕਵਰ ਕੀਤਾ, ਦੋ ਜਿਹੜੇ ਇੰਟਰਨੈਟ ਜਿਹੜੇ ਸੀਗੇ ਮੀਡੀਆ, ਜਿਹੜਾ ਅਮਰੀਕਨ ਮੀਡੀਆ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਵੀ ਮੌਕਾ ਮਿਲਿਆ। ਉਹ ਵੀ ਜਿਹੜੀਆਂ ਆਪਾਂ ਸਾਰੀਆਂ ਸੰਗਤਾਂ ਨੂੰ ਉੱਥੇ ਜਿਹੜਾ ਦੱਸਿਆ ਵੀ ਸਾਰੇ ਲੋਕ ਆ ਉਹਨਾਂ ਦੇ ਮਾਧਿਅਮ ਦੇ ਜ਼ਰੀਏ ਵੀ ਤੁਸੀਂ ਆਓ ਤੇ ਸਾਰਿਆਂ ਨੂੰ ਜੀ ਆਇਆਂ ਨੂੰ ਜਿਹੜਾ ਉਹ ਕੀਤਾ ਗਿਆ ਆ। ਬਹੁਤ ਹੋਰ ਜ਼ਿਆਦਾ ਕਮਿਊਨਿਟੀਜ਼ ਦੇ ਜਿਹੜੇ ਲੋਕ ਆ ਉਹ ਉੱਥੇ ਮੌਜੂਦ ਜਿਹੜੇ ਉਹ ਸੀਗੇ। ਕਈਆਂ ਨੇ ਦਸਤਾਰਾਂ ਜਿਹੜੀਆਂ ਆ ਉਹ ਵੀ ਸਜਵਾਈਆਂ। ਹਰ ਤਰ੍ਹਾਂ ਦੇ ਜਿਹੜੇ ਲੰਗਰ ਆ, ਗਿਆਨ ਦੇ ਲੰਗਰ ਤੋਂ ਲੈ ਕੇ ਰੈਗੂਲਰ ਜਿੱਦਾਂ ਆਪਾਂ ਲੰਗਰ ਆਪਾਂ ਦੇਖਦੇ ਹੀ ਆ, ਉਹ ਜਿਹੜੇ ਉਹ ਆਏ ਦੂਰੋਂ ਨੇੜਿਓਂ, ਰੀਨੋ ਤੋਂ ਹੋਵੇ, ਬੇਕਰਸਫੀਲਡ ਤੋਂ ਹੋਵੇ, ਮੋਡੈਸਟੋ ਤੋਂ ਹੋਵੇ, ਫਰੀਮੌਂਟ ਤੋਂ ਹੋਵੇ, ਆਲੇ ਦੁਆਲੇ ਦੇ ਹੋਰ ਗੁਰੂ ਘਰਾਂ ਤੋਂ, ਹੋ ਸਕਦਾ ਮੈਂ ਕਈਆਂ ਦੇ ਨਾਂ ਜਿਹੜੇ ਉਹ ਰਹਿ ਗਏ, ਰੋਜ਼ਵਿਲ, ਬ੍ਰੈਡਸ਼ਾ, ਲੋਕਲ ਵੋਗ ਰੋਡ, ਹੋਰ ਬਹੁਤ ਸਾਰੇ ਜਿਹੜੇ ਨਗਰ ਕੀਰਤਨ ਦੇ ਵਿੱਚ ਜਿਹੜੀਆਂ ਸੰਗਤਾਂ ਆ ਉਹਨਾਂ ਨੇ ਇੰਨੀ ਜਿਹੜੀ ਸੰਗਤ ਆ, 2 ਲੱਖ ਤੋਂ ਵੱਧ ਜਿਹੜੀ ਸੰਗਤ ਆ ਜਿਨ੍ਹਾਂ ਨੇ ਪਾਰਟਿਸਪੇਟ ਇਸ ਨਗਰ ਕੀਰਤਨ ਦੇ ਵਿੱਚ ਕੀਤਾ, ਉਹਨਾਂ ਸਾਰਿਆਂ ਦੇ ਲਈ ਜਿਹੜੇ ਆ ਉਹ ਰਾਸ਼ਨ, ਲੰਗਰਾਂ ਦੀ ਜਿਹੜੀ ਉਹ ਸੇਵਾਵਾਂ ਜਿਹੜੀਆਂ ਕੀਤੀਆਂ। ਅੰਦਰਾਂ ਤੋਂ ਲੈ ਕੇ ਬਾਹਰ ਤੱਕ ਤੁਸੀਂ ਜਿੱਥੇ ਜਿੱਥੇ ਤੱਕ ਵੀ ਜਿਹੜਾ ਉਹ ਦੇਖਦੇ ਸੀਗੇ ਵੀ ਉੱਥੇ ਕਾਫੀ ਜਿਹੜੇ ਲੰਗਰ ਆ ਉਹ ਮੌਜੂਦ ਸੀਗੇ। ਅੰਦਰ ਗੁਰੂ ਘਰ ਦਾ ਲੰਗਰ ਵੀ ਜਿਹੜਾ ਉਹ ਚੱਲਦਾ ਜਿਹੜਾ ਹੋ ਰਿਹਾ। ਸੋ ਬਹੁਤ ਜਿਹੜਾ ਆ ਵਧੀਆ ਢੰਗ ਦੇ ਨਾਲ ਹੋ ਨਿਬੜਿਆ। ਮੈਂ ਦੇਖ ਰਿਹਾ ਸੀਗਾ ਵੀ ਕਈ ਇੱਕ ਜਿਹੜੀ ਬੀਬੀ ਉੱਥੇ ਲਾਈਵ ਓਕ 'ਤੇ ਜਿਹੜੀ ਰਹਿੰਦੀ ਸੀ, ਜਿਹੜੀ ਕਿ ਮੈਕਸੀਕਨ ਮੂਲ ਦੀ ਸੀਗੀ ਉਹ ਵਿਸ਼ੇਸ਼ ਤੌਰ ਦੇ ਉੱਤੇ ਸੇਵਾ ਕਰਨ ਦੇ ਲਈ ਸਫਾਈ ਦੀ ਜਿਹੜੀ ਉਹ ਕਰ ਰਹੀ ਸੀ।
ਜੀ,
ਆਪਾਂ ਦੇਖਿਆ ਵੀ ਹੋਰ ਵੀ ਬਹੁਤ ਸਾਰੇ ਜਿਹੜੇ ਵਲੰਟੀਅਰ ਆ, ਸਫਾਈ ਦਾ ਬਹੁਤ ਧਿਆਨ ਜਿਹੜਾ ਆ ਉਹ ਰੱਖ ਰਹੇ ਸੀਗੇ। ਸੋ ਬੜੇ ਵਧੀਆ ਢੰਗ ਦੇ ਨਾਲ ਪੂਰੇ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਆ ਇਹ ਨਗਰ ਕੀਰਤਨ ਸਫਲਤਾ ਦੇ ਨਾਲ ਪੂਰਨ ਜਿਹੜਾ ਆ ਸੰਪੂਰਨ ਹੋਇਆ ਆ। ਸੋ 46ਵਾਂ ਮਹਾਨ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਜੋ ਸਜਾਇਆ ਜਾਂਦਾ ਆ ਯੂਬਾ ਸਿਟੀ ਤੋਂ 1980s 79 80 ਦੇ ਵਿੱਚ ਜਿਹੜੀ ਇਸ ਦੀ ਸ਼ੁਰੂਆਤ ਜਿਹੜੀ ਉਹ ਹੁੰਦੀ ਆ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ 2025 ਤੱਕ ਬੜੇ ਹੀ ਵਧੀਆ ਢੰਗ ਦੇ ਨਾਲ ਹੋ ਰਿਹਾ ਆ। ਹਰ ਵਾਰੀ ਸੰਗਤ ਜਿਹੜੀ ਆ ਉਹ ਵੱਧ ਜਿਹੜੀ ਉਹ ਰਹੀ ਆ। ਇਹ ਇੱਕ ਬੜੀ ਖੁਸ਼ੀ ਵਾਲੀ ਜਿਹੜੀ ਉਹ ਗੱਲ ਜਿਹੜੀ ਉਹ ਸੀਗੀ। ਵਿੱਚ ਜੇ ਹਰਜੋਤ ਸਿੰਘ ਜੀ ਲੱਗ ਰਿਹਾ ਸੀਗਾ ਵੀ ਸ਼ਾਇਦ ਜਿਹੜੀ ਫਰਾਈਡੇ ਜਾਂ ਸੈਟਰਡੇ ਦੀ ਸਵੇਰ ਨੂੰ ਥੋੜ੍ਹਾ ਜਿਹਾ ਲੱਗ ਰਿਹਾ ਸੀਗਾ ਵੀ ਸੰਗਤ ਘੱਟ ਆ, ਪਰ ਬਾਅਦ ਦੇ ਵਿੱਚ ਸੰਗਤ ਜਿਹੜੀ ਆ ਉਹ ਸੈਟਰਡੇ ਤੋਂ ਲੈ ਕੇ ਨਗਰ ਕੀਰਤਨ ਵਾਲੇ ਦਿਨ ਤੱਕ ਬਹੁਤ ਜ਼ਿਆਦਾ ਜਿਹੜੀ ਸੰਗਤ ਆ ਉੱਥੇ ਪਹੁੰਚੀ। ਲੰਗਰਾਂ ਵਾਲੇ ਜਿਹੜੇ ਵੀਰ ਆ ਉਹਨਾਂ ਸਾਰਿਆਂ ਨਾਲ ਗੱਲ ਕਰਦੇ ਸੀ, ਕਹਿੰਦੇ ਵੀ ਸਾਨੂੰ ਸੀਗਾ ਵੀ ਅਸੀਂ ਜਿੰਨਾ ਰਾਸ਼ਨ ਜਿਹੜਾ ਉਹ ਲੈ ਕੇ ਆਏ ਆ, ਰਸਦ ਜਿਹੜੀਆਂ ਲਿਆਂਦੀਆਂ ਆ, ਵੀ ਕਿਤੇ ਇਹ ਨਾ ਹੋਵੇ ਵੀ ਸੰਗਤ ਘੱਟ ਆਵੇ, ਕਿਉਂਕਿ ਵਿੱਚ ਹੀ ਆਈਸ ਊਈਸ ਦਾ ਰੌਲਾ ਹੋਰ ਬੜਾ ਕੁਛ ਜਿਹੜਾ ਉਹ ਨਾਲ ਨਾਲ ਜਿਹੜਾ ਉਹ ਚੱਲ ਰਿਹਾ ਸੀਗਾ। ਪਰ ਕਹਿੰਦੇ ਵੀ ਨਹੀਂ, ਇਨਫੈਕਟ ਲੰਗਰ ਜਿਹੜੇ ਉਹ ਮਸਤਾਨੇ ਵੀ ਜਿਹੜੇ ਉਹ ਹੁੰਦੇ ਜਿਹੜੇ ਹੋ ਗਏ। ਸੋ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਦਿਨ ਵੀ ਬਹੁਤ ਪੱਧਰਾ ਸੀਗਾ, ਸੋਹਣਾ ਸੀਗਾ, ਨਾ ਠੰਡ ਸੀਗੀ ਤੇ ਨਾ ਹੀ ਜਿਹੜੀ ਉਹ ਜ਼ਿਆਦਾ ਗਰਮੀ ਸੀਗੀ। ਸੋ ਬਹੁਤ ਵਧੀਆ ਢੰਗ ਦੇ ਨਾਲ ਗੁਰੂ ਮਹਾਰਾਜ ਨੇ ਆਪ ਜਿਹੜਾ ਹੈ ਉਹ ਓਟ ਆਸਰਾ ਦਿੰਦੇ ਹੋਏ ਇਸ ਨਗਰ ਕੀਰਤਨ ਨੂੰ ਜਿਹੜਾ ਉਹ ਸੰਪੂਰਨ ਕਰਾਇਆ ਆ। ਸੋ ਸਾਰਿਆਂ ਦਾ ਹੀ, ਪ੍ਰਬੰਧਕਾਂ ਦਾ, ਸੇਵਾਦਾਰਾਂ ਦਾ, ਵਲੰਟੀਅਰਸ ਦਾ, ਹਰ ਇੱਕ ਦਾ ਹੀ ਬਹੁਤ ਬਹੁਤ ਧੰਨਵਾਦ ਇਸ ਨਗਰ ਕੀਰਤਨ ਨੂੰ ਸਫਲ ਕਰਨ ਦੇ ਲਈ।
ਸੋ ਬਹੁਤ ਸਾਰੇ ਜਿਹੜੇ ਅਮਰੀਕਨ ਚੈਨਲ ਆਏ ਸੀ, ਉਹਨਾਂ ਦੇ ਵੱਖ-ਵੱਖ ਲੋਕਾਂ ਨੇ ਬਿਆਨ ਦਿੱਤੇ, ਤੁਸੀਂ ਵੀ ਦਿੱਤੇ, ਮੈਂ ਸ਼ੇਅਰ ਕੀਤੀ ਵੀਡੀਓ, ਮੈਂ ਵੀ ਜੇ ਦਿਖਾ ਸਕਦੇ ਹਾਂ। ਮਿੰਟ ਕੁ ਦੀ ਹੈਗੀ ਆ, 1 ਮਿੰਟ ਤੇ 30 ਸੈਕਿੰਡ ਤੋਂ ਜਿਹੜੇ ਤੁਸੀਂ ਬੋਲਦੇ ਆ, ਇਹ KCRA 3 channel ਦੇ ਉੱਤੇ ਸੀ। ਸੋ ਬਹੁਤ ਸਾਰੇ ਜਿਹੜੇ ਸਿੱਖ ਵਿਰੋਧੀ ਲੋਕ ਆ, ਉਹਨਾਂ ਨੇ ਆਈਸ ਦਾ ਵੀ ਰੌਲਾ ਪਾਇਆ ਵੀ ਦੇਖੋ ਜੀ ਆਈਸ ਆ ਸਕਦੀ ਆ, ਪਰ ਕੋਈ ਇੱਦਾਂ ਦੀ ਗੱਲ ਨਹੀਂ। ਆਪਾਂ ਵਾਰ-ਵਾਰ 2 ਹਫ਼ਤਿਆਂ ਤੋਂ ਦੱਸ ਰਹੇ ਸੀ ਵੀ ਏਡੀ ਵੱਡੀ ਇਵੈਂਟ ਤੇ ਨਹੀਂ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਵਾਲੇ ਆਉਣਾ ਚਾਹੁੰਦੇ ਹੈਗੇ, ਨਾ ਹੀ ਉਹ ਕਿਸੇ ਤਰ੍ਹਾਂ ਦਾ ਬੈਡ ਪਬਲਿਸਿਟੀ ਲੈਣਾ ਚਾਹੁੰਦੇ ਆ। ਸੋ ਲੋਕਾਂ ਨੇ ਉਸ ਚੀਜ਼ ਨੂੰ ਵੀ ਨਕਾਰਿਆ। ਤੇ ਮੌਸਮ ਬੜਾ ਵਧੀਆ ਰਿਹਾ, ਥੋੜ੍ਹੀ ਗਰਮੀ ਸੀ, ਬੇ ਏਰੀਆ ਵਾਲਿਆਂ ਨੂੰ ਥੋੜ੍ਹੀ ਗਰਮੀ ਲੱਗਦੀ ਆ, ਤੇ ਪਰ ਓਵਰਆਲ ਜੇ ਦੇਖਿਆ ਜਾਵੇ ਸਾਰੇ ਹੀ ਪ੍ਰਬੰਧ ਸਾਰਾ ਕੁਛ ਵਧੀਆ ਰਿਹਾ। ਕੁਛ ਕੁ ਜਿਹੜੇ ਸਾਡੇ ਸਰੋਤੇ ਆਏ, ਉਹਨਾਂ ਨੇ ਕੰਪਲੇਨ ਵੀ ਕੀਤੀ ਬੱਸ ਸਰਵਿਸ ਦੀ ਵੀ ਉਹ ਥੋੜ੍ਹੀ ਡਿਲੇ ਸੀ, ਉਹ ਆਪਾਂ ਪ੍ਰਬੰਧਕਾਂ ਤੱਕ ਵੀ ਮੈਸੇਜ ਪਹੁੰਚਾ ਦਿੱਤਾ। ਆਉਣ ਵਾਲੇ ਸਮੇਂ 'ਚ ਉਹ ਕਹਿੰਦੇ ਠੀਕ ਆ, ਇਹ ਸਾਨੂੰ ਪਤਾ ਲੱਗ ਗਿਆ ਵੀ ਇੱਥੇ ਜਿਹੜੀ ਆ ਵਧੀਆ ਤਰੀਕੇ ਨਾਲ ਮੈਨੇਜ ਨਹੀਂ ਹੋ ਸਕਿਆ, ਕਿਉਂਕਿ ਪਹਿਲਾਂ ਜਿਹੜੀਆਂ ਸਕੂਲ ਦੀਆਂ ਬੱਸਾਂ ਹੁੰਦੀਆਂ ਸੀਗੀਆਂ, ਪਰ ਇਸ ਵਾਰ ਟਰੰਪ ਹੋਣਾਂ ਨੇ, ਪ੍ਰੈਜ਼ੀਡੈਂਟ ਟਰੰਪ ਹੋਣਾਂ ਨੇ ਇੱਕ ਆਰਡਰ ਜਾਰੀ ਕੀਤਾ ਸੀ ਭਈ ਜਿਹੜੇ ਗਵਰਨਮੈਂਟ ਦੀਆਂ ਬੱਸਾਂ ਆ ਜਾਂ ਜਿੱਥੇ ਗਵਰਨਮੈਂਟ ਫੰਡਡ ਜੋ ਵੀ ਸਰਵਿਸਿਜ਼ ਆ, ਉਹ ਹੋਰ ਪ੍ਰਾਈਵੇਟ ਫੰਕਸ਼ਨ ਲਈ ਨਹੀਂ ਯੂਜ਼ ਕੀਤੀਆਂ ਜਾ ਸਕਦੀਆਂ।
ਜਿਨ੍ਹਾਂ ਨੂੰ ਫੈਡਰਲ ਮਨੀ ਮਿਲਦੀ ਆ ਵੀ ਉਹ ਨਹੀਂ ਯੂਜ਼ ਕਰ ਸਕਦੇ, ਸੋ ਉਹਦੇ ਕਰਕੇ ਉਹਨਾਂ ਨੇ ਹੱਥ ਪਿੱਛੇ ਖਿੱਚ ਲਏ।
ਸੋ ਉਹਨਾਂ ਨੇ ਪ੍ਰਾਈਵੇਟ ਜੀ ਸੋ ਉਹਨਾਂ ਨੇ ਪ੍ਰਾਈਵੇਟ ਕੰਪਨੀ ਨੂੰ ਹਾਇਰ ਕੀਤਾ ਸੀ। ਸੋ ਉਹ ਨੈਚੁਰਲੀ ਸੰਗਤ ਬਹੁਤ ਜ਼ਿਆਦਾ ਸੀ, ਸੋ ਉੱਥੇ ਬਹੁਤ ਸਾਰੇ ਜਿਹੜੇ ਸਰੋਤੇ ਆ ਉਹਨਾਂ ਨੂੰ ਵੇਟ ਕਰਨਾ ਪਿਆ। ਬਿਲਕੁਲ ਆਪਾਂ ਸਹੀ ਜੋ ਸਾਡੇ ਬੂਥ ਤੇ ਆ ਕੇ ਕਈ ਜਾਣਿਆਂ ਨੇ ਇਹ ਕੰਪਲੇਨ ਕੀਤੀ ਤੇ ਅਸੀਂ ਪ੍ਰਬੰਧਕਾਂ ਤੱਕ ਇਹ ਮੈਸੇਜ ਪਹੁੰਚਾ ਵੀ ਦਿੱਤਾ ਤੇ ਉਹਨਾਂ ਨੇ ਮੰਨਿਆ ਵੀ ਕਿ ਹਾਂ, ਸੋ ਇਹ ਅਗਲੀ ਟਾਈਮ ਇਹਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਸੁਧਾਰ ਹੋਊਗਾ।
ਜੀ ਬਿਲਕੁਲ, ਇਹ ਚਾਹੀਦਾ ਵੀ ਆ ਵੀ ਇਹ ਤੇ ਹੋਣਾ ਵੀ ਜਿਹੜਾ ਉਹ ਚਾਹੀਦਾ ਆ। ਹਰਜੋਤ ਸਿੰਘ ਜੀ, ਅੱਜ ਤੱਕ ਜਿੱਦਾਂ ਕਹਿੰਦੇ ਸੀ ਵੀ back and forth, back and forth ਬੱਸਾਂ ਜਿਹੜੀਆਂ ਉਹ ਚੱਲਦੀਆਂ ਜਿਹੜੀਆਂ ਰਹਿੰਦੀਆਂ ਸੀ, ਇਹਦੇ ਵਿੱਚ ਜਿਹੜੀ ਸੁਧਾਰ ਦੀ ਗੁੰਜਾਇਸ਼ ਜਿੱਥੇ ਕਿਉਂਕਿ ਕੋਈ ਵੀ ਚੀਜ਼ ਆਪਾਂ ਕਰਦੇ ਉਹਦੇ ਵਿੱਚ ਹਮੇਸ਼ਾ ਹੀ ਸੁਧਾਰ ਦੀ ਜਿਹੜੀ ਗੁੰਜਾਇਸ਼ ਆ ਉਹ ਰਹਿੰਦੀ ਆ ਤੇ ਸੁਧਾਰ ਜਿਹੜਾ ਉਹ ਕਰਨਾ ਚਾਹੀਦਾ। ਇੱਕ ਨਾਲ ਹੀ ਆਪਾਂ ਬੇਨਤੀ ਵੀ ਜਿਹੜੀ ਇਹੀ ਆ ਵੀ ਈਵਨ ਦੋ ਬੱਸਾਂ ਟਾਈਮ ਨਾਲ ਵੀ ਆਉਂਦੀਆਂ ਹੋਣ, ਉੱਥੇ ਇੱਕ ਜ਼ਰੂਰ ਜਿੱਥੇ ਇੰਨੇ ਲੰਗਰ ਜਿਹੜੇ ਉਹ ਲੱਗਦੇ ਆ, ਉਹਨਾਂ ਵਿੱਚੋਂ ਇੱਕ ਲੰਗਰ ਜਿੱਥੇ ਪਾਰਕਿੰਗ ਆ ਉੱਥੇ ਵੀ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ। ਐਟਲੀਸਟ ਚਾਹ ਪਾਣੀ ਦਾ ਜਿਹੜਾ ਕੋਈ ਨਾ ਕੋਈ ਪ੍ਰਬੰਧ ਹੋਣਾ ਚਾਹੀਦਾ। ਬੱਚੇ ਹੁੰਦੇ ਆ, ਬਜ਼ੁਰਗ ਹੁੰਦੇ ਆ, ਇੰਨਾ ਇੰਨਾ ਚਿਰ ਵੇਟ ਕਰਦੇ ਹੋਏ ਬੜਾ ਔਖਾ ਉਹਨਾਂ ਦੇ ਲਈ ਜਿਹੜਾ ਉਹ ਹੋ ਜਾਂਦਾ ਆ। ਸੋ ਉਹ ਚੀਜ਼ ਦਾ ਵੀ ਜਿਹੜਾ ਉਹ ਜ਼ਰੂਰ ਧਿਆਨ ਜਿਹੜਾ ਉਹ ਰੱਖਿਆ ਜਾਵੇ। ਸਭ ਤੋਂ ਜਿਹੜੀ ਪੋਜ਼ਿਟਿਵ ਚੀਜ਼ ਹਰਜੋਤ ਸਿੰਘ ਜੀ ਓਵਰਆਲ ਨਗਰ ਕੀਰਤਨ ਦੀ ਆ, ਬੜੇ ਹੀ ਸੁਖਾਲੇ ਜਿਹੜੇ ਆ ਉਹ ਮਾਹੌਲ ਦੇ ਵਿੱਚ ਜਿਹੜਾ ਇਹ ਰਿਹਾ। ਸਿਕਿਉਰਿਟੀ ਦਾ ਵੀ ਪੂਰਾ ਪ੍ਰਬੰਧ ਜਿਹੜਾ ਉਹ ਸੀਗਾ। ਆਪਾਂ ਨੂੰ ਪਤਾ ਆ ਵੀ ਸਿਕਿਉਰਿਟੀ ਦੇ ਉੱਤੇ ਹੀ ਇਸ ਨਗਰ ਕੀਰਤਨ ਦੇ ਉੱਤੇ 8 ਲੱਖ ਡਾਲਰ ਤੱਕ ਦਾ ਜਿਹੜਾ ਖਰਚਾ ਆ ਉਹ ਆ ਜਾਂਦਾ ਆ। ਜੇ ਓਵਰਆਲ ਦੇਖੀਏ ਨਾ ਹਰਜੋਤ ਸਿੰਘ ਜੀ, ਆਪਾਂ ਬਹੁਤ ਸਾਰੇ ਲੰਗਰਾਂ ਵਾਲੇ ਜਿਹੜੇ ਉਹਨਾਂ ਦੇ ਨਾਲ ਗੱਲ ਜਿਹੜੀ ਉਹ ਕੀਤੀ ਸੀਗੀ। ਸੋ ਇਹ ਕੋਈ ਨੈਗੇਟਿਵ ਚੀਜ਼ ਨਾ ਇਸ ਪਾਸੇ ਵੱਲ ਨੂੰ ਜਿਹੜਾ ਉਹ ਲੈ ਲਿਓ, ਪਰ ਇਹ ਆ ਵੀ ਦੇਖੋ ਵੀ ਕਿੰਨੇ ਦਇਆਵਾਨ ਜਿਹੜੇ ਉਹ ਆਪਣੇ ਜਿਹੜੇ ਲੋਕ ਨੇ। ਇਸ ਦੇ ਵਿੱਚ ਕੱਲਾ ਦਇਆਵਾਨ ਨਹੀਂ ਕਿ ਕਿੰਨੇ ਦਾਨਵੀਰ ਵੀ ਨੇ। ਬਹੁਤ ਜਿਹੜੀ ਸੰਗਤ ਆ ਉਹ ਆਪ ਮੁਹਾਰੇ ਆ ਕੇ ਇਹਨਾਂ ਲੰਗਰਾਂ ਦੇ ਵਿੱਚ ਇਕੱਲੇ ਵਲੰਟੀਅਰ ਲਈ ਨਹੀਂ, ਜਿਹੜੀ ਉਹ ਤਨ ਮਨ ਧਨ ਦੇ ਨਾਲ ਜਿਹੜੀ ਉਹ ਸੇਵਾ ਜਿਹੜੀ ਉਹ ਕਰਦੀ ਆ। ਸੋ ਓਵਰਆਲ ਮਿਲੀਅਨਸ ਆਫ ਡਾਲਰ ਦਾ ਜਿਹੜਾ ਇੱਥੇ ਮਨੀ ਆ ਉਹ ਐਕਸਚੇਂਜ ਹੁੰਦੀ ਆ ਉਸ ਸ਼ਹਿਰ ਦੇ ਵਿੱਚ। ਪਾਪੂਲੇਸ਼ਨ ਉਸ ਸ਼ਹਿਰ ਦੀ ਜਿਹੜੀ ਉਹ ਵੱਧ ਜਾਂਦੀ ਆ। ਮੈਨੂੰ ਇੱਕ ਚੀਜ਼ ਮਾੜੀ ਲੱਗੀ, ਜਦੋਂ ਮੇਅਰ ਨੂੰ ਮੈਂ ਉੱਥੋਂ ਦੇ ਨੂੰ ਜਿਹੜਾ ਉਹ ਪੁੱਛਿਆ ਸੀਗਾ, ਉਹ ਆਪਣੇ ਬੂਥ ਤੇ ਆਏ ਸੀ, ਗੱਲਬਾਤ ਕੀਤੀ ਸੀ, ਮੈਂ ਕਿਹਾ ਵੀ ਇਕਨੋਮਿਕਲੀ ਕਿੱਦਾਂ ਹੁੰਦਾ, ਕਹਿੰਦਾ ਨਹੀਂ ਬਾਹਲਾ ਫਾਇਦਾ ਨਹੀਂ ਹੁੰਦਾ। ਸੋ ਉੱਥੋਂ ਦੇ ਲੋਕਾਂ ਨੂੰ ਜਿਹੜਾ ਉਹ ਮੇਅਰ ਨੂੰ ਵੀ ਥੋੜਾ ਦੱਸਣਾ ਚਾਹੀਦਾ ਵੀ ਇੱਦਾਂ ਕਿੱਦਾਂ ਤੁਸੀਂ ਕਿਹੜੇ ਆਧਾਰ ਤੇ ਆ ਜਿਹੜਾ ਉਹ ਕਹਿ ਦਿੰਦੇ ਆ, ਇੰਨੀ ਰਸਦ ਜਿਹੜੀ ਉੱਥੋਂ ਤੁਹਾਡੇ ਲੋਕਲ ਸਟੋਰਾਂ ਤੋਂ ਜਿਹੜੀ ਉਹ ਖਰੀਦੀ ਜਾਂਦੀ ਆ ਉਹਦਾ ਕਿੰਨਾ ਹੁੰਦਾ, ਕਿੰਨੇ ਲੋਕ ਆ ਕੇ ਗੈਸ ਡੀਜ਼ਲ ਜਿਹੜਾ ਪਵਾਉਂਦੇ ਆ, ਹੋਟਲ ਮੋਟਲ ਏਅਰ BNB ਕਿੰਨਾ ਜ਼ਿਆਦਾ ਜਿਹੜਾ ਉੱਥੇ ਹੁੰਦਾ, ਉਹ ਸਾਰਾ ਸੇਲਸ ਟੈਕਸ ਤੁਹਾਨੂੰ ਹੀ ਜਾਂਦਾ, ਉਹ ਕਿਹੜਾ ਕਿਸੇ ਹੋਰ ਨੂੰ ਜਿਹੜਾ ਉਹ ਜਾ ਰਿਹਾ ਹੈ।
ਬਿਲਕੁਲ।
ਸੋ ਤੁਹਾਡੇ ਕੋਲ ਹੀ ਜਿਹੜਾ ਉਹ ਆ ਰਿਹਾ, ਉੱਤੋਂ ਸਿਕਿਉਰਿਟੀ ਦਾ ਤੁਸੀਂ ਇੰਨੀ ਮਨੀ ਜਿਹੜੀ ਉਹ ਲੈਂਦੇ ਆ, ਸੋ ਸਾਰੀ ਮਨੀ ਤੁਹਾਡੇ ਕੋਲ ਜਿਹੜੀ ਉਹ ਆ ਰਹੀ ਹੈ। ਸੋ ਇੱਦਾਂ ਦਾ ਜਿਹੜਾ ਬਿਆਨ ਜਿਹੜਾ ਮੇਅਰ ਸਾਹਿਬ ਨੇ ਦਿੱਤਾ ਆ, ਉਹਦੇ ਤੇ ਜਿਹੜੇ ਆ ਜ਼ਰੂਰ ਇਤਰਾਜ਼ ਜਿਹੜਾ ਉਹਨਾਂ ਨੂੰ, ਲੋਕਾਂ ਨੂੰ, ਲੋਕਲ ਸੰਗਤਾਂ ਨੂੰ ਵੀ ਜਿਹੜਾ ਨਾਲ ਦੇ ਨਾਲ ਜਤਾਉਣਾ ਚਾਹੀਦਾ ਵੀ ਭਾਈ ਤੁਸੀਂ ਇੱਦਾਂ ਨਾ ਕਹੋ ਵੀ ਉਹ ਨਹੀਂ ਜੀ ਸਾਡੇ ਤਾਂ ਰੈਸਟੋਰੈਂਟ ਨਹੀਂ ਜਿਹੜੇ ਉਹ ਚੱਲਦੇ ਉਹਨਾਂ ਦਿਨਾਂ 'ਚ ਤੇ ਇਹਦੇ ਕਰਕੇ ਸਾਨੂੰ ਫਾਇਦਾ ਨਹੀਂ ਹੁੰਦਾ। ਸੋ ਟੋਟਲੀ ਰੋਂਗ ਉਹਨਾਂ ਦੀ ਇਹ ਸਟੇਟਮੈਂਟ ਆ, ਉਹਨਾਂ ਨੂੰ ਇਸ ਦੇ ਉੱਤੇ ਮੁੜ ਵਿਚਾਰ ਕਰਨਾ ਚਾਹੀਦਾ ਹੈ।
ਜੀ, ਸੋ ਬਿਲਕੁਲ ਚੀਕੋ ਤੋਂ ਲੈ ਕੇ ਯੂਬਾ ਸਿਟੀ, ਰੋਜ਼ਵਿਲ, ਸੈਕਰਾਮੈਂਟੋ ਤੱਕ ਤਾਂ ਜੋ ਹੋਮ ਡਿਪੂ ਆ ਜਾਂ ਜਿਹੜੇ ਗਰੋਸਰੀ ਸਟੋਰ, ਉਹ ਤਾਂ ਸਮਾਨ ਨਹੀਂ ਲੱਭਦਾ ਸੀਗਾ ਤੇ ਇੰਨਾ ਜ਼ਿਆਦਾ ਜਿਹੜਾ ਖਰੀਦ ਹੁੰਦਾ, ਟਰੱਕਾਂ ਦੇ ਟਰੱਕ ਜਿਹੜੇ ਜਿੱਥੇ ਤੁਸੀਂ ਲੰਗਰ ਛਕਦੇ ਆ, ਟੈਂਟ ਲੱਗੇ ਹੋਏ ਸੀ ਪਿੱਛੇ ਦੇਖੋ ਟਰੱਕਾਂ ਦੇ ਟਰੱਕ ਭਰੇ ਹੋਏ ਸੀ।
ਲਾਈਟਾਂ ਹੀ ਨਹੀਂ ਸੀ ਲੱਭਦੀਆਂ ਜਿਹੜੀਆਂ
ਸੋ ਦੂਸਰਾ ਜਿਹੜਾ ਕੁਐਸਚਨ ਤੁਸੀਂ ਮੇਅਰ ਨੂੰ ਕੀਤਾ ਵੀ ਭਾਈ ਜਿਹੜੀ ਬਿਊਟ ਰੋਡ ਆ ਤੇ ਟੇਰਾਵੀਨਾ ਰੋਡ ਆ, ਵੀ ਤੁਸੀਂ ਉੱਥੇ ਘੱਟੋ ਘੱਟ ਟੈਂਪਰੇਰੀ ਲਾਈਟ ਲਾ ਦਿਓ। ਉਹ ਕਹਿੰਦਾ ਮੇਰੇ ਧਿਆਨ 'ਚ ਹੀ ਨਹੀਂ ਆਇਆ ਕਦੇ। ਦੇਖੋ ਜੀ,
ਦੇਖ ਲਓ, 46 ਸਾਲ ਹੋ ਗਏ ਨਗਰ ਕੀਰਤਨ ਨੂੰ ਤੇ ਕਹਿੰਦੇ ਜੀ ਅਸੀਂ ਸੋਚਿਆ ਹੀ ਨਹੀਂ ਕਦੀ ਇਸ ਚੀਜ਼ ਦੇ ਬਾਰੇ। ਸੋ ਕਿਉਂਕਿ ਉਹ ਸਟਾਪ ਸਾਈਨ ਦੇ ਕਰਕੇ ਕਾਫੀ ਜ਼ਿਆਦਾ ਜਿਹੜੇ ਲੋਕ ਆ ਨਾ ਸਟਕ ਹੋ ਜਾਂਦੇ, ਕਿਉਂਕਿ ਉਹ 4 ਵੇ ਸਟਾਪ ਨਹੀਂ ਆ, 2 ਵੇ ਸਟਾਪ ਆ, ਉਹਦੇ ਕਰਕੇ ਪ੍ਰੋਬਲਮ ਜਿਹੜੀ ਉਹ ਆਉਂਦੀ ਆ। ਸੋ ਇਸ਼ੂਜ਼ ਚੱਕੇ ਜਾਣ, ਇਹ ਗੱਲਾਂ ਜਿਹੜੀਆਂ ਉਹ ਕੀਤੀਆਂ ਜਾਣ। ਸੋ ਇੱਕ ਵਾਰੀ ਫਿਰ ਆਪਾਂ ਵਲੰਟੀਅਰਸ ਦਾ, ਸੇਵਾਦਾਰਾਂ ਦਾ, ਸਾਰੇ ਹੀ ਨਗਰ ਕੀਰਤਨ ਦੇ ਜਿਹੜੇ ਸਪੋਰਟਰਸ ਆ, ਚਾਹੇ ਮੌਜੂਦਾ ਕਮੇਟੀ 'ਚ ਨੇ ਚਾਹੇ ਉਹ ਵਿਰੋਧ ਦੇ ਵਿੱਚ ਆ, ਸਾਰਿਆਂ ਨੇ ਮਿਲ ਜੁਲ ਕੇ ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਆ ਉਹ ਕੀਤਾ, ਗਿਲੇ ਸ਼ਿਕਵੇ ਜਿਹੜੇ ਉਹ ਦੂਰ ਰੱਖੇ।
ਬਹੁਤ ਜੀ ਜੀ
ਜਿਹੜੇ ਕਿਸੇ ਨੇ ਕੁਛ ਅਨਾਪ ਸ਼ਨਾਪ ਬੋਲਿਆ ਵੀ ਕਈ ਥਾਵਾਂ ਦੇ ਉੱਤੇ, ਲੋਕਾਂ ਨੇ ਜਿਹੜੀ ਆ ਸੁਹਿਰਦਤਾ ਲੋਕ, ਹਾਂ ਉਹਨਾਂ
ਜੀ ਇਗਨੋਰ ਕੀਤਾ ਲੋਕਾਂ ਨੇ, ਕਿਹਾ ਸਾਡੇ ਤੇ ਕੋਈ ਅਸਰ ਹੀ ਨਹੀਂ ਹੈ। ਬਿਲਕੁਲ ਉਹਨਾਂ ਨੇ ਆਪਣੀ ਹੀ ਅਕਲ ਦਾ ਜਨਾਜ਼ਾ ਕੱਢਿਆ।
ਬਿਲਕੁਲ ਬਿਲਕੁਲ, ਜਿਨ੍ਹਾਂ ਨੇ ਕੁਛ ਇੱਦਾਂ ਦੀਆਂ ਜਿਹੜੀਆਂ ਉਹ ਗੱਲਾਂ ਜਿਹੜੀਆਂ ਉਹ ਕੀਤੀਆਂ ਆ, ਸੋ ਅਕਲ ਦਾ ਜਨਾਜ਼ਾ ਜਿਨ੍ਹਾਂ ਨੇ ਕੱਢਿਆ, ਲੋਕਾਂ ਨੇ ਉਹਨਾਂ ਨੂੰ ਇਗਨੋਰ ਜਿਹੜਾ ਉਹ ਟੋਟਲੀ ਜਿਹੜਾ ਉਹ ਕੀਤਾ ਹੋਇਆ ਆ। ਸੋ ਕਿਉਂਕਿ ਉਹ ਸਪੋਰਟ ਉਹਨਾਂ ਦੀ ਘੱਟ ਰਹੀ ਹੈ, ਸੋ ਇਸੇ ਲਈ ਉਹ ਜਿਹੜੀ ਆ ਨਾ ਮਾੜੀ ਪਬਲਿਸਿਟੀ ਲੈਣ ਦੇ ਲਈ ਇੱਦਾਂ ਦੀਆਂ ਜਿਹੜੀਆਂ ਕਈ ਵਾਰੀ ਨਾ ਉਹ ਬਿਆਨ ਤੇ ਗੱਲਾਂ ਜਿਹੜੀਆਂ ਉਹ ਕਰ ਰਹੇ ਹੁੰਦੇ ਆ। ਸੋ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਕੌਮ ਦੇ ਹਿੱਕ ਦੇ ਵਿੱਚ ਕਿੱਦਾਂ ਜਿਹੜੀ ਆ ਹੱਕ ਦੇ ਵਿੱਚ ਜਿਹੜੀ ਉਹ ਗੱਲ ਕਰਨੀ ਆ, ਨਾ ਕਿ ਜਿਹੜੀ ਆ ਉਹ ਫੋਕੀ ਸ਼ੋਹਰਤ ਲੈਣ ਦੀ ਜਿਹੜੀ ਉਹ ਗੱਲ ਕੀਤੀ ਜਿਹੜੀ ਉਹ ਜਾਵੇ।
ਜੀ। ਸੋ KCRA ਦੀ ਜਿਹੜੀ ਤੁਸੀਂ ਬੋਲੇ ਸੀ ਉਹ ਥੋੜਾ ਦਿਖਾ ਦਿਓ ਤੇ ਉਹ ਤੋਂ ਬਾਅਦ ਫਿਰ ਬ੍ਰੇਕ ਲੈ ਕੇ ਫਿਰ ਆਪਾਂ ਹੋਰ ਖਬਰਾਂ ਸਾਂਝੀਆਂ ਕਰਾਂਗੇ। ਸੋ ਉਹਨਾਂ ਸਾਰਿਆਂ ਦਾ ਧੰਨਵਾਦ ਜਿਹੜੇ Punjabi Radio USA ਦੇ ਬਹੁਤ ਵੱਡੀ ਗਿਣਤੀ 'ਚ ਆਏ।
ਜੀ
ਸਾਰਿਆਂ ਦੀਆਂ ਫੋਟੋਆਂ ਚਾੜਤੀਆਂ, ਕੁਛ ਚਾੜ ਵੀ ਰਹੇ ਆ ਕਿਉਂਕਿ ਆਪ ਹੀ ਅਸੀਂ 15-15 ਘੰਟੇ 14-14 ਘੰਟੇ ਉੱਥੇ ਰਹੇ ਹੈਗੇ ਆ ਤੇ ਉਸ ਕਰਕੇ ਸਾਰੀ ਟੀਮ ਸਾਡੀ ਬਿਜੀ ਸੀਗੀ। ਕੋਸ਼ਿਸ਼ ਕਰ ਰਹੇ ਆ, ਵੀਡੀਓਜ਼ ਬਹੁਤ ਆ, ਜਿਹੜੇ ਜਿਹੜੇ ਵੀ ਸਾਡੇ ਸਰੋਤੇ ਆ ਜਾਂ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ ਪੂਰੇ ਦੁਨੀਆ 'ਚ ਆ, ਨਹੀਂ ਪਹੁੰਚ ਸਕੇ, ਬਹੁਤ ਹੀ ਜ਼ਿਆਦਾ ਵੀਡੀਓਜ਼ Punjabi Radio USA ਦੇ YouTube channel ਤੇ, Facebook ਤੇ, Punjabi TV channel ਤੇ ਹੈਗੀਆਂ। ਸੋ ਉਹਨਾਂ ਨੂੰ ਲਿੰਕ ਭੇਜੋ ਤਾਂ ਕਿ ਘਰ ਬੈਠੇ ਵੀ ਉਹ ਜੋ ਕੁਝ ਨਗਰ ਕੀਰਤਨ ਦੇ ਦੌਰਾਨ ਹੋਇਆ ਸਾਰਾ ਕੁਝ ਉਹ ਦੇਖ ਸਕਣ, ਤਾਂ ਕਿ ਜਿੱਥੇ ਜਿੱਥੇ ਵੀ ਆਪਣੇ ਸ਼ਹਿਰ 'ਚ ਰਹਿੰਦੇ ਆ ਉੱਥੇ ਵੀ ਜਦੋਂ ਕਦੇ ਨਗਰ ਕੀਰਤਨ ਹੁੰਦੇ ਆ ਉਹਨਾਂ ਦੇ ਵਿੱਚ ਉਹ ਸਾਰੇ ਜੋ ਵੱਖ-ਵੱਖ ਪ੍ਰੋਗਰਾਮ ਸੀ ਉੱਦਾਂ ਦੇ ਪ੍ਰੋਗਰਾਮ ਐਡ ਕਰ ਸਕਣ।
ਜੀ ਜੀ ਹਰਜੋਤ ਸਿੰਘ ਜੀ, ਆਪਾਂ ਉਹ ਥੋੜ੍ਹੇ ਜਿਹਾ ਪੇਸ਼ ਕਰਦੇ ਹਾਂ।
We are here at Yuba City. This is the 46th year of this event.
It will be a religious and a cultural event. In Sikhi, everyone is welcome. In this event, everyone, irrespective of their religion, of whatever economic background they are, they are welcome. There is a concept of free universal community kitchen. Everything will be provided for here. People from all across the world come over here and do seva, which is like selfless service for the other human beings over here. So this is a message of universal love. It's a message of integration. So we Sikhs have been here in US for more than 100 years. We have been doing this, and we come to your events, and we welcome you to come to our events. So it will be festive, it will be religious, it will be cultural. You will find everything over here.
And quickly with the last question, I mean, this has grown significantly over its time here. Can you speak to its size now?
Yeah, we are also, just like your media, for our Punjabi community, we have around 15 stations, AM, FM stations across California. Since 15 years ago, when I started work coming over here, it was low, but now the numbers are crossed to 200,000 across this 3 days, Friday, Saturday, Sunday. So the main event is on Sunday, so everyone is welcome. I again, from the Punjabi community, welcome all of you guys to come and visit and see what the Sikhs looks like, Sikh Americans, what we are.
Thank you so much, Raj. Appreciate your time.
Thank you very much.
And that parade that he was talking about, that is at
ਜੀ, ਸੋ ਬਿਲਕੁਲ, ਸੋ ਆਪਾਂ ਇਹ ਜਿਹੜੀ ਗੱਲ ਕੀਤੀ ਹੈ, ਸੋ ਆਪਾਂ ਜਿਹੜੇ ਲੰਗਰ ਦੀ ਗੱਲ ਕੀਤੀ ਆ, ਇੰਟੀਗ੍ਰੇਸ਼ਨ ਦੀ ਆ, ਮੈਸੇਜ ਜਿਹੜਾ ਉਹ ਇਹੀ ਆ ਵੀ ਸਾਰੇ ਜਿਹੜੇ ਉਹ ਜੀ ਆਇਆਂ ਨੂੰ ਆ, ਆਪਾਂ ਵੀ ਉਹਨਾਂ ਦੇ ਇਵੈਂਟਸ ਦੇ ਉੱਤੇ ਜਾਂਦੇ ਆ ਤੇ ਇਹ ਵੀ ਆਪਣੇ ਇਵੈਂਟਸ ਦੇ ਉੱਤੇ ਜਿਹੜੇ ਉਹ ਆਉਣ ਤਾਂ ਹੀ ਆਪਾਂ ਨੂੰ ਇਹਨਾਂ ਦੇ ਬਾਰੇ ਜਿਹੜਾ ਉਹ ਪਤਾ ਲੱਗੇਗਾ। ਹਰਜੋਤ ਸਿੰਘ ਜੀ, ਕੁਇਕ ਬ੍ਰੇਕ ਲਵਾਂਗੇ ਤੇ ਬ੍ਰੇਕ ਤੋਂ ਬਾਅਦ ਦੇ ਵਿੱਚ ਜਿਹੜੀ ਗੱਲਬਾਤ ਕਰਨੀ ਆ ਜਸ਼ਨਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਆਈ ਜਿਹੜੀ ਵੱਡੀ ਅਪਡੇਟ ਆ ਉਸ ਨੂੰ ਜਿਹੜਾ ਉਹ ਲੈ ਕੇ, ਇਹ ਵੀ ਮਾਮਲਾ ਜਿਹੜਾ ਆ ਉਹ ਬਹੁਤ ਵਿਚਾਰ ਤੇ ਚਰਚਾ ਜਿਹੜੀ ਉਹ ਮੰਗਦਾ ਆ। ਇਸ ਬ੍ਰੇਕ ਤੋਂ ਬਾਅਦ ਦੇ ਵਿੱਚ ਆਪਾਂ ਜਸ਼ਨਪ੍ਰੀਤ ਸਿੰਘ ਵਾਲੇ ਮਾਮਲੇ ਦੇ ਉੱਤੇ ਜਿਹੜੀ ਆ ਉਹ ਗੱਲਬਾਤ ਆ ਉਹ ਕਰਦੇ ਆ।